Required for motivation, ਜਿੰਨੇ ਵੀ ਆਪਾਂ ਬੈਠੇ ਹੈ।
ਹਾਂਜੀ ਸਰ।
ਫਸਟ ਆਫ ਆਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਰ।
ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਨੋਡਲ ਅਫਸਰ ਮੈਡਮ, ਜੱਜ ਸਾਹਿਬਾਨ, ਅਧਿਆਪਕ ਸਾਹਿਬਾਨ, ਪਿਆਰੇ ਵਿਦਿਆਰਥੀਓ, ਜੋ ਮੇਰਾ ਅੱਜ ਦਾ ਟੌਪਿਕ ਹੈ ਉਹ ਹੈ Network ਟੋਪੋਲੋਜੀਜ਼, It's Types, ਉਹਦੀ ਐਡਵਾਂਟੇਜ ਐਂਡ ਡਿਸਐਡਵਾਂਟੇਜ। ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਜੋ ਮੈਂ ਮੇਰਾ ਨਾਮ ਪ੍ਰਮੋਦ ਕੁਮਾਰ ਹੈ। ਮੈਂ ਸਰਕਾਰੀ ਹਾਈ ਸਕੂਲ ਢੈਬੀ ਵਿਖੇ ਬਤੌਰ ਕੰਪਿਊਟਰ ਫੈਕਲਟੀ ਸੇਵਾ ਨਿਭਾ ਰਿਹਾ। ਜੋ ਅੱਜ ਦੀ ਮੇਰੇ ਟੌਪਿਕ ਦੀ ਕੈਟੇਗਰੀ ਹੈ, ਉਹ ਹੈ I T tools, use of technology in the teaching learning process, ਵੀ ਅਸੀਂ ਆਪਦੇ ਟੀਚਿੰਗ ਲਰਨਿੰਗ ਪ੍ਰੋਸੈਸ ਦੇ ਵਿੱਚ I T tools ਨੂੰ ਕਿਸ ਤਰ੍ਹਾਂ ਅਸੀਂ ਯੂਜ਼ਫੁਲ ਤਰੀਕੇ ਦੇ ਨਾਲ ਯੂਜ਼ ਕਰਕੇ ਬੱਚਿਆਂ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਪੜ੍ਹਾ ਸਕਦੇ ਹਾਂ। ਮੈਂ ਉਸ ਆਪਦੇ ਵਿਸ਼ੇ ਤੇ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਭੂਮਿਕਾ ਬੰਨ੍ਹਣੀ ਚਾਹੁੰਦਾ ਕਿ I T ਜਿੱਥੋਂ ਜੋ ਸਟਾਰਟ ਹੁੰਦੀ ਹੈ ਕੰਪਿਊਟਰ ਤੋਂ। ਜੋ ਅਸੀਂ ਛੇਵੀਂ ਵਾਲਿਆਂ ਨੂੰ ਪੜ੍ਹਾਉਂਦੇ ਹਾਂ, ਛੇਵੀਂ ਵਾਲੇ ਬੱਚਿਆਂ ਨੂੰ, ਕਿ ਕੰਪਿਊਟਰ ਕੀ ਹੈ। ਕੰਪਿਊਟਰ ਇੱਕ ਇਲੈਕਟ੍ਰੋਨਿਕ ਮਸ਼ੀਨ ਹੈ ਜੋ ਇਨਪੁਟ ਯੰਤਰਾਂ ਦੇ ਰਾਹੀਂ ਡਾਟਾ ਪ੍ਰਾਪਤ ਕਰਦਾ ਹੈ, ਫਿਰ ਪ੍ਰਾਪਤ ਕਰਨ ਤੋਂ ਬਾਅਦ ਆਊਟਪੁੱਟ ਯੰਤਰਾਂ ਦੇ ਰਾਹੀਂ ਨਤੀਜੇ ਪੇਸ਼ ਕਰਦਾ ਹੈ।
ਪ੍ਰੋਸੈਸ।
ਅਸੀਂ ਕੰਪਿਊਟਰ ਦੀ ਡੈਫੀਨੇਸ਼ਨ ਤੋਂ ਬਾਅਦ ਵੀ ਜੋ ਕੰਪਿਊਟਰ ਤੇ I T tools ਦੀ ਵਰਤੋਂ ਅਸੀਂ ਕਿੱਥੇ ਕਿੱਥੇ ਕਰ ਸਕਦੇ ਹਾਂ, ਜਿਵੇਂ ਕਿ ਬੈਂਕਾਂ ਦੇ ਵਿੱਚ ਸਾਡੇ ਅਕਾਊਂਟਸ ਦਾ ਹਿਸਾਬ ਕਿਤਾਬ ਰੱਖਣ ਲਈ, ਸਕੂਲਾਂ ਤੇ ਕਾਲਜ ਦੇ ਵਿੱਚ, ਰੇਲਵੇ ਸਟੇਸ਼ਨਾਂ, ਹਵਾਈ ਜਹਾਜ਼ਾਂ ਦੇ ਵਿੱਚ ਸਾਡੀ ਟਿਕਟ ਦੀ ਬੁਕਿੰਗ, ਰਿਜ਼ਰਵੇਸ਼ਨ ਆਦਿ ਦੇ ਲਈ, ਵਪਾਰਕ ਅਦਾਰਿਆਂ ਦੇ ਵਿੱਚ ਕਰਾਂ ਸਟਾਰਟ ਦੇ ਵਿੱਚ
ਮੈਮ, ਤਾਂ ਹੀ ਬੱਚੇ ਆ।
ਕਲਾਇੰਟਸ ਅਸੀਂ ਉਹਨੂੰ ਯੂਜ਼ ਕਰ ਰਹੇ ਹਾਂ, ਭਾਵ ਕਿ ਅਸੀਂ ਸ਼ੇਅਰ ਦੇ ਉੱਪਰ ਡਿਪੈਂਡ ਹੈ। ਇੰਟਰਨੈਟ ਨੇ ਬੜਾ ਵੱਡਾ ਰੂਪ ਧਾਰ ਚੁੱਕਿਆ ਹੈ। ਅਸੀਂ YouTube ਦੇ ਉੱਪਰ ਵੱਖ-ਵੱਖ ਲੈਕਚਰਸ ਦੇ ਰਾਹੀਂ ਆਪਦਾ ਜੋ ਕੁਰੀਕੁਲਮ ਹੈ, ਆਪਦਾ ਸਿਲੇਬਸ ਹੈ, ਅਸੀਂ ਉਸ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਕੋਈ ਵੀ ਟੌਪਿਕ, ਅਗਰ ਸਾਨੂੰ ਕਿਸੇ ਵੀ ਸਬਜੈਕਟ ਦਾ ਕੋਈ ਵੀ ਟੌਪਿਕ ਸਾਨੂੰ ਪ੍ਰੋਬਲਮ ਹੈ, ਸਾਨੂੰ ਸਮਝ ਨਹੀਂ ਆ ਰਿਹਾ, ਤਾਂ ਅਸੀਂ ਬੜੀ ਈਜ਼ੀਲੀ ਉਸ ਨੂੰ YouTube ਤੇ ਜਾ ਕੇ ਜਾਂ ਇੰਟਰਨੈਟ ਤੇ Google search ਵਿੱਚ ਜਾ ਕੇ ਉਸ ਟੌਪਿਕ ਨੂੰ ਬੜੀ ਈਜ਼ੀਲੀ ਹੋਰ ਥੋਰੋਲੀ ਅਸੀਂ ਪੜ੍ਹ ਸਕਦੇ ਹਾਂ। ਤਾਂ ਸਾਨੂੰ ਜਿਸ ਤਰ੍ਹਾਂ ਅਸੀਂ ਪਹਿਲਾਂ, ਜੋ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜ਼ਮਾਨਾ ਸੀ, ਸਾਨੂੰ ਲਾਇਬ੍ਰੇਰੀ ਦੀਆਂ ਰੈਫਰੈਂਸ ਬੁੱਕਸ ਲੈ ਕੇ ਉਹ ਲੈ ਉਹ ਰੈਫਰੈਂਸ ਬੁੱਕਸ ਦੇ ਵਿੱਚੋਂ ਸਾਨੂੰ ਨੋਟਸ ਤਿਆਰ ਕਰਕੇ ਪੜ੍ਹਨਾ ਪੈਂਦਾ ਸੀ। ਅੱਜ ਕੱਲ੍ਹ ਕਾਫੀ ਸਾਰਾ ਮੈਟਰ ਸਾਨੂੰ ਇੰਟਰਨੈਟ ਦੇ ਉੱਪਰ ਅਵੇਲੇਬਲ ਹੈ। ਅੱਗੇ ਹੁਣ ਮੈਂ ਆਪਦੇ ਟੌਪਿਕ ਦੀ ਗੱਲ ਕਰਾਂ ਤਾਂ ਇਹ ਨਾਈਨਥ ਕਲਾਸ ਦੇ ਲੈਸਨ ਪਹਿਲਾ ਹੀ ਹੈ ਨੈੱਟਵਰਕਿੰਗ। ਉਹਦੇ ਵਿੱਚ ਜੋ ਟੌਪਿਕ ਹੈ Network ਟੋਪੋਲੋਜੀ, ਜੋ ਕਿ ਮੇਰਾ ਅੱਜ ਦਾ ਵਿਸ਼ਾ ਹੈ। ਸਭ ਤੋਂ Network ਟੋਪੋਲੋਜੀ ਕੀ ਹੁੰਦੀ ਹੈ? ਦੋ ਜਾਂ ਦੋ ਤੋਂ ਵੱਧ ਕੰਪਿਊਟਰ ਜਿਸ ਢੰਗ ਜਿਸ ਜਿਸ ਤਰੀਕੇ ਦੇ ਨਾਲ ਆਪਸ ਵਿੱਚ ਜੁੜੇ ਹੁੰਦੇ ਆ, ਉਸ ਢੰਗ ਨੂੰ ਜਾਂ ਉਸ ਮੈਥਡ ਨੂੰ, ਉਸ ਤਰੀਕੇ ਨੂੰ ਅਸੀਂ Network ਟੋਪੋਲੋਜੀ ਕਹਿੰਦੇ ਆ।
Network ਟੋਪੋਲੋਜੀਜ਼ ਦੀਆਂ ਅੱਗੇ ਕਈ ਕਿਸਮਾਂ ਹੈ: bus topology, ring topology, star topology, mesh topology, tree topology, hybrid topology. ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਇਹਨਾਂ ਟੋਪੋਲੋਜੀ। ਅਸੀਂ Network ਬਣਾਉਣਾ ਹੈ, ਅਸੀਂ ਨੈੱਟਵਰਕਿੰਗ ਕਰਨੀ ਹੈ, ਆਪਦੇ ਘਰ ਦੇ ਵਿੱਚ ਕਰਨੀ ਹੈ ਜਾਂ ਆਪਦੇ ਸਕੂਲ ਦੇ ਵਿੱਚ ਕਰਨੀ ਹੈ ਜਾਂ ਕਾਲਜ ਜਿੱਥੇ ਵੀ ਅਸੀਂ ਕੰਮ ਕਰਦੇ ਹਾਂ, ਤਾਂ ਅਸੀਂ ਕਿਹੜੀ ਟੋਪੋਲੋਜੀ ਯੂਜ਼ ਕਰਨੀ ਹੈ? ਉਹ ਟੋਪੋਲੋਜੀ ਜਦੋਂ ਅਸੀਂ ਚੂਜ਼ ਕਰਨੀ ਹੈ ਤਾਂ ਉਹ ਕਿਹੜੇ ਕਿਹੜੇ ਫੈਕਟਰਸ ਦੇ ਆਧਾਰਿਤ ਹੋਵੇ। ਸਭ ਤੋਂ ਪਹਿਲਾਂ ਉਹਦੀ ਜਿਹੜੀ ਲਾਗਤ ਹੈ, ਉਹ ਘੱਟ ਤੋਂ ਘੱਟ ਪੈਂਦੀ ਹੋਵੇ, ਅਸੀਂ ਇਹ ਧਿਆਨ ਰੱਖਣਾ ਹੈ। ਔਰ ਰਿਲਾਇਬਲ, ਅਸੀਂ ਭਰੋਸੇਯੋਗ ਹੋਵੇ, ਰਿਲਾਇਬਿਲਿਟੀ ਉਹਦੀ ਬਣਦੀ ਹੋਵੇ, ਜਿੱਥੇ ਮਰਜ਼ੀ ਅਸੀਂ ਉਹਨੂੰ ਈਜ਼ੀਲੀ ਯੂਜ਼ ਕਰ ਸਕਦੇ ਹੋਈਏ। ਪਲੱਸ ਉਹਦੀ ਸਕੇਲੇਬਿਲਿਟੀ ਹੋਵੇ, ਜਿੰਨੇ ਮਰਜ਼ੀ ਉਹਦੇ ਨਾਲ ਅਸੀਂ ਨਵੇਂ ਕੰਪਿਊਟਰ ਵੀ ਅਟੈਚ ਕਰ ਸਕਦੇ ਹੋਈਏ, ਅਸੀਂ ਉਹਦੇ ਨਾਲ ਅਗਰ ਕੰਪਿਊਟਰ ਕੋਈ ਖਰਾਬ ਹੈ, ਅਸੀਂ ਉਹਨੂੰ ਹਟਾ ਵੀ ਸਕਦੇ ਹੋਈਏ, ਕੋਈ ਦਿੱਕਤ ਨਾ ਆਵੇ, ਅਸੀਂ ਉਹ ਚੀਜ਼ ਵੀ ਧਿਆਨ 'ਚ ਰੱਖਣੀ ਹੈ। ਉਹਦੀ ਜੋ ਬੈਂਡਵਿਡਥ ਸਮਰੱਥਾ ਹੈ, ਭਾਵ ਕਿ ਕਿੰਨੀ ਮਾਤਰਾ ਵਿੱਚ ਡਾਟਾ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਭੇਜ ਸਕਦੇ ਹਾਂ, ਅਸੀਂ ਉਹ ਚੀਜ਼ ਦਾ ਵੀ ਧਿਆਨ ਰੱਖਣਾ ਹੈ। ਉਹਦੀ ਈਜ਼ ਆਫ ਇੰਸਟਾਲੇਸ਼ਨ, ਇੰਸਟਾਲੇਸ਼ਨ ਕਰਨੀ ਈਜ਼ੀ ਹੋਵੇ, ਹਰ ਇੱਕ ਨੂੰ ਪ੍ਰੋਪਰਲੀ ਉਹ ਅਸੀਂ ਸੌਖੇ ਤਰੀਕੇ ਦੇ ਨਾਲ ਇੰਸਟਾਲ ਕਰ ਪਾਈਏ। ਈਜ਼ ਆਫ ਟਰਬਲ ਸ਼ੂਟਿੰਗ, ਅਗਰ ਸਾਡੇ ਵਿੱਚ ਬੜੇ ਸੌਖੇ ਤਰੀਕੇ ਦੇ ਨਾਲ ਉਹਦੀ ਪ੍ਰੋਬਲਮ ਨੂੰ ਸੋਲਵ ਕਰ ਸਕੀਏ। ਇਹਦੇ ਵਿੱਚ ਇੱਕ ਰੂਟਰ ਵੀ ਯੂਜ਼ ਹੁੰਦਾ ਹੈ। ਰੂਟਰ ਕੀ ਹੈ? ਇੱਕ ਉਹ ਹਾਰਡਵੇਅਰ ਯੰਤਰ ਹੈ ਜਿਹੜਾ ਕਿ ਡਾਟਾ ਨੂੰ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਤੱਕ ਪਹੁੰਚਾਉਣ ਦੇ ਵਿੱਚ ਉਹਦਾ ਰੂਟ ਮੁਹੱਈਆ ਕਰਦਾ ਹੈ, ਰੂਟ ਦੱਸਦਾ ਹੈ। ਰੂਟ, ਇਹਨੂੰ ਅਸੀਂ ਰੂਟਰ ਨੂੰ ਆਪਦੀ ਡੇਲੀ ਲਾਈਫ ਦੇ ਵਿੱਚ ਵੀ ਅਸੀਂ ਲਗਭਗ ਰੋਜ਼ਾਨਾ ਹੀ ਯੂਜ਼ ਕਰਦੇ ਹਾਂ। ਫੋਰ ਐਗਜ਼ਾਮਪਲ, ਮੰਨ ਲਓ ਮੈਂ ਜੈਤੋ ਤੋਂ ਚੱਲ ਕੇ ਕੋਟਕਪੂਰੇ ਆਇਆ ਅੱਜ, ਤਾਂ ਮੈਂ ਬਾਈ ਕਾਰ ਆਇਆ, ਤਾਂ ਉਹ ਕਾਰ ਦੇ ਵਿੱਚ ਵੀ ਮੰਨ ਲਓ ਕਿਤੇ ਧਰਨਾ ਲੱਗਿਆ ਹੋਇਆ ਹੈ ਜਾਂ ਕੋਈ ਟ੍ਰੈਫਿਕ ਦੇ ਕਾਰਨ ਵਿਚਾਲੋਂ ਰੋਡ ਬੰਦ ਹੈ, ਤਾਂ ਫਿਰ ਮੈਨੂੰ ਕੀ ਹੋਊਗਾ? ਮੈਨੂੰ ਬਾਈਪਾਸ ਤੋਂ ਹੋ ਕੇ ਜਾਂ ਮੈਨੂੰ ਕਿਸੇ ਹੋਰ ਪਿੰਡ ਵਿੱਚ ਦੀ ਹੋ ਕੇ ਮੈਨੂੰ ਇਸ ਸਟੇਸ਼ਨ ਦੇ ਕੋਲ ਪਹੁੰਚਣਾ ਪੈਣਾ। ਜਾਂ ਅਸੀਂ ਆਪਦਾ ਅੱਜ ਕੱਲ੍ਹ ਅਸੀਂ ਕਿਤੇ ਵੀ ਜਾਣਾ, ਸਾਨੂੰ ਉਸ ਦਾ ਰਸਤਾ ਨਹੀਂ ਪਤਾ, ਤਾਂ ਅਸੀਂ ਗੂਗਲ ਮੈਪ ਯੂਜ਼ ਕਰਦੇ ਹਾਂ। ਗੂਗਲ ਮੈਪ ਜੋ ਅਸੀਂ ਲਗਾਉਂਦੇ ਹਾਂ, ਤਾਂ ਉਹ ਗੂਗਲ ਮੈਪ ਦੇ ਵਿੱਚ ਵੀ ਕਈ ਵਾਰੀ ਕੀ ਹੁੰਦਾ, ਉਹ ਆਪਣੇ ਆਪ ਦੱਸਦੇ ਵੀ ਇਸ ਥਾਂ ਤੇ ਟ੍ਰੈਫਿਕ ਬੋਲ ਰਿਹਾ, ਉਹ ਰੈੱਡ ਸ਼ੋ ਹੋਣ ਲੱਗ ਜਾਂਦਾ ਵੀ ਤੁਹਾਨੂੰ ਇੰਨਾ ਟਾਈਮ ਲੱਗੇਗਾ। ਉਹ ਆਪਣੇ ਆਪ ਹੀ, ਅਗਰ ਅਸੀਂ ਮੰਨ ਲਓ ਕੋਈ ਗਲਤੀ ਨਾਲ ਹੋਰ ਗਲੀ ਪਾ ਲਈ ਜਾਂ ਕਿਸੇ ਹੋਰ ਰੋਡ ਪਾ ਲਿਆ, ਤਾਂ ਗੂਗਲ ਮੈਪ ਨੇ ਆਪਣੇ ਆਪ ਤੁਹਾਡਾ ਰੂਟ ਚੇਂਜ ਕਰਕੇ ਉਹ, ਕਿਉਂਕਿ ਉਹਦੇ ਵਿੱਚ ਵੀ ਰੂਟਰ ਕੰਮ ਕਰ ਰਿਹਾ ਹੁੰਦਾ। ਜਿਹੜਾ ਗੂਗਲ ਮੈਪ ਦਾ ਰੂਟਰ ਹੁੰਦਾ, ਉਸਨੇ ਜੋ ਈਜ਼ੀਐਸਟ ਵੇ ਹੈ, ਜਿੱਥੇ ਤੁਸੀਂ ਆਸਾਨੀ ਨਾਲ ਪਹੁੰਚ ਸਕਦੇ ਆ, ਉਸ ਵੇ ਦੇ ਵਿੱਚ ਜਾ ਕੇ ਤੁਹਾਡਾ ਜੋ ਰੂਟ ਹੈ ਉਸ ਨੂੰ ਦੱਸ ਦੇਣਾ ਹੁੰਦਾ ਹੈ। ਫੋਰ ਐਗਜ਼ਾਮਪਲ, ਅਗਰ ਅਸੀਂ ਜੋ ਪਹਿਲੀ ਟੋਪੋਲੋਜੀ ਹੈ, ਉਹ ਹੈ ਬੱਸ ਟੋਪੋਲੋਜੀ। ਬੱਸ ਟੋਪੋਲੋਜੀ ਦੇ ਵਿੱਚ ਇੱਕ ਸਾਂਝੀ, ਜਿਸ ਤਰ੍ਹਾਂ ਕਿ ਇਹਦੇ ਵਿੱਚ ਦਿਖਾਇਆ ਗਿਆ ਹੈ, ਆਹ ਇੱਕ ਸਾਂਝੀ ਬੱਸ ਹੈ। ਬੱਸ ਮੀਨਜ਼ ਇੱਕ ਤਾਰ ਹੈ। ਇਸ ਤਾਰ ਦੇ ਨਾਲ ਇਹਦੇ ਦੋਨੇ ਕੋਨਿਆਂ ਦੇ ਉੱਪਰ ਟਰਮੀਨੇਟਰ ਲੱਗੇ ਹੋਏ ਹੈ ਤੇ ਇਹਦੇ ਨਾਲ ਕੰਪਿਊਟਰ ਜਿਵੇਂ ਨੋਡ ਵਨ ਜੁੜਿਆ ਹੋਇਆ ਹੈ, ਨੋਡ ਟੂ, ਨੋਡ ਫੋਰ ਇਹ ਇੱਕ ਸਾਈਡ ਤੇ ਜੁੜੇ ਹੋਏ ਹੈ, ਦੂਸਰੀ ਸਾਈਡ ਦੇ ਉੱਪਰ ਨੋਡ ਥ੍ਰੀ ਹੈ, ਨੋਡ ਫਾਈਵ ਹੈ। ਇਹਨੂੰ ਅਸੀਂ, ਮੈਂ ਇੱਕ ਕੋਸ਼ਿਸ਼ ਕੀਤੀ ਹੈ ਬੱਚਿਆਂ ਨੂੰ ਲੈ ਕੇ ਅਗਰ ਆਪਾਂ ਸਮਝਾਉਣਾ ਵੀ ਚਾਹੀਏ, ਬੇਸ਼ੱਕ ਮੈਂ ਇੱਥੇ ਬੁਲਾ ਕੇ ਵੀ ਤਾਰ ਦੇ ਨਾਲ ਤੁਹਾਨੂੰ ਸਮਝਾ ਸਕਦਾ, ਪਰ ਤੁਸੀਂ ਇੱਥੋਂ ਹੀ ਸਮਝ ਸਕਦੇ ਹੋ।
ਆਪਾਂ ਅੱਜ ਸਮਝਣ ਲੱਗੇ ਹਾਂ ਬੱਸ ਟੋਪੋਲੋਜੀ ਕੀ ਹੁੰਦੀ ਹੈ, Network ਟੋਪੋਲੋਜੀ। ਬੱਸ ਟੋਪੋਲੋਜੀ ਦੇ ਵਿੱਚ ਆਹ ਇੱਕ ਸਾਂਝੀ ਬੱਸ ਹੈ, ਸਾਂਝੀ ਬੱਸ ਹੈ ਜਿਹਨੂੰ ਅਸੀਂ ਜਿਹੜੀ ਵਾਇਰ ਹੁੰਦੀ ਹੈ, ਤਾਰ ਹੁੰਦੀ ਹੈ, ਉਸ ਨੂੰ ਬੱਸ ਕਹਿੰਦੇ ਹਾਂ। ਬੱਸ ਟੋਪੋਲੋਜੀ ਦੇ ਵਿੱਚ ਇਹ ਦੋ ਕਨੈਕਟਰ ਲੱਗੇ ਹੋਏ ਹੈ, ਦੋ ਦੋਨਾਂ ਕੋਨਿਆਂ ਤੇ ਇਹ ਕਨੈਕਟਰ ਲੱਗੇ। ਇਹਦੇ ਨਾਲ ਜਿਵੇਂ P C one, P C two, P C three, ਆ ਵੱਖ ਵੱਖ ਕੰਪਿਊਟਰ ਜੁੜੇ ਹੋਏ ਆ। ਆਪਾਂ ਹੋਰ ਵੀ ਜਿੰਨੇ ਮਰਜ਼ੀ ਕੰਪਿਊਟਰ ਬੱਸ ਦੇ ਨਾਲ ਜੋੜ ਸਕਦੇ ਹਾਂ। ਬੱਸ ਟੋਪੋਲੋਜੀ ਵਿੱਚ ਕੀ ਹੁੰਦਾ ਹੈ? ਬੱਸ ਦੇ ਵਿੱਚ ਇੱਕ ਸਾਂਝਾ ਅਸੀਂ ਬਰੋਡਕਾਸਟ ਮੈਸੇਜ ਛੱਡਦੇ ਹਾਂ। ਉਹ ਮੈਸੇਜ ਜਿਹਦੇ ਨਾਲ ਸੰਬੰਧਿਤ ਹੁੰਦਾ ਹੈ, ਉਹ ਕੰਪਿਊਟਰ ਉਸ ਨੂੰ ਪ੍ਰਾਪਤ ਕਰ ਲੈਂਦਾ, ਬਾਕੀ ਕੰਪਿਊਟਰ ਉਸ ਨੂੰ ਇਗਨੋਰ ਕਰ ਦਿੰਦੇ ਆ। ਇਸ ਇਸ ਇਹ ਬੱਸ ਟੋਪੋਲੋਜੀ ਦੇ ਦਾ ਲਾਭ ਇਹ ਹੈ ਵੀ ਇਹਦੇ ਵਿੱਚ ਅਸੀਂ ਇਸ ਬੱਸ ਦੇ ਨਾਲ ਜਿੰਨੇ ਮਰਜ਼ੀ ਨਵੇਂ ਕੰਪਿਊਟਰ ਆਪਾਂ ਐਡ ਕਰ ਸਕਦੇ ਹਾਂ, ਜਿੰਨੇ ਮਰਜ਼ੀ ਕੰਪਿਊਟਰ ਆਪਾਂ ਇਹਦੇ ਵਿੱਚੋਂ ਹਟਾ ਸਕਦੇ ਹਾਂ। ਅਗਰ ਇੱਕ ਜਾਂ ਦੋ ਕੰਪਿਊਟਰ ਸਾਡੇ ਖਰਾਬ ਵੀ ਹੋ ਜਾਣ ਤਾਂ ਜਿਹੜਾ ਸਾਡਾ Network ਹੈ ਉਹ ਸਹੀ ਚੱਲਦਾ ਰਹਿੰਦਾ, ਉਹ ਖਰਾਬ ਨਹੀਂ ਹੁੰਦਾ। ਇਸ ਕਰਕੇ ਇਹ ਬੱਸ ਟੋਪੋਲੋਜੀ ਦੇ ਵਿੱਚ ਸਾਡਾ ਇੱਕ ਬਹੁਤ ਵੱਡਾ ਲਾਭ ਹੈ। ਪਰ ਇਹਦੀ ਜੇ ਅਸੀਂ ਹਾਨੀ ਕਹੀਏ ਤਾਂ ਜਿਹੜੀ ਬੱਸ ਟੋਪੋਲੋਜੀ ਦੇ ਵਿੱਚ ਸਾਡੀ ਜਿਹੜੀ ਬੱਸ ਹੈ, ਇਹ ਅਗਰ ਇਹ ਬੱਸ ਖਰਾਬ ਹੋ ਜੇ ਤਾਂ ਸਾਡਾ ਪੂਰਾ Network ਹੈ ਜਿਹੜਾ ਉਹ ਖਰਾਬ ਹੋ ਜਾਂਦਾ। ਇਹ ਇਹਦੀ ਲਿਮਿਟੇਸ਼ਨ ਹੈ। Thank you.
ਅਸੀਂ ਬੱਸ ਟੋਪੋਲੋਜੀ ਦੇ ਵਿੱਚ ਜਾਣਿਆ ਕਿ ਜਦੋਂ ਅਸੀਂ ਇੱਕ ਬੱਸ ਤੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਕੋਈ ਮੈਸੇਜ ਭੇਜਣਾ, ਬ੍ਰੋਡਕਾਸਟ ਕਰਕੇ ਉਸ ਸਾਡੇ ਮੈਸੇਜ ਦੇ ਵਿੱਚ ਇੱਕ ਐਡਰੈਸ ਹੁੰਦਾ ਹੈ, ਜਿਹੜੇ ਵੀ ਕੰਪਿਊਟਰ ਨਾਲ ਰਿਲੇਟਡ ਉਹ ਐਡਰੈਸ ਨਾਲ ਰਿਲੇਟਡ ਉਹ ਮੈਸੇਜ ਹੈ ਉਸ ਨੂੰ ਪ੍ਰਾਪਤ ਕਰ ਲੈਂਦਾ, ਦੂਸਰਾ ਉਸ ਨੂੰ ਇਗਨੋਰ ਕਰ ਦਿੰਦਾ। ਫੋਰ ਐਗਜ਼ਾਮਪਲ, ਨੀਨਾ ਮੈਡਮ ਹੱਥ ਉੱਪਰ ਕਰਨਾ। ਹੁਣ ਸਾਰੇ ਦੇਖੋ, ਮੈਡਮ ਤੁਸੀਂ ਹੱਥ ਉੱਪਰ ਕਿਉਂ ਨਹੀਂ ਕੀਤਾ ਜੀ? ਤੁਸੀਂ ਕਿਉਂ ਨਹੀਂ ਕੀਤਾ ਜੀ? ਤੁਸੀਂ ਕਿਉਂ ਨਹੀਂ ਕੀਤਾ ਜੀ? ਇਕੱਲੇ ਨੀਨਾ ਮੈਡਮ ਨੇ ਕਿਉਂ ਕੀਤਾ?
ਸਰ, ਇਹਨਾਂ ਨੂੰ ਕਿਹਾ ਸੀ ਤਾਂ।
ਕਿਉਂਕਿ ਮੈਂ ਬ੍ਰੌਡਕਾਸਟ ਕੀਤਾ, ਮੈਂ ਆਪਦੇ ਮੈਸੇਜ ਬ੍ਰੌਡਕਾਸਟ ਕੀਤਾ, ਸੁਣਿਆ ਸਾਰਿਆਂ ਨੇ, ਮੇਰੀ ਆਵਾਜ਼ ਸਾਰਿਆਂ ਤੱਕ ਪਹੁੰਚੀ, ਬਟ ਉਸ ਤੇ ਅਮਲ ਕਿਹਨੇ ਕੀਤਾ? ਜਿਸ ਦਾ ਉਹ ਮੈਸੇਜ ਸੀ। ਨੀਨਾ ਮੈਡਮ ਦੇ ਨਾਲ ਮੈਸੇਜ ਸੀ, ਉਹਨਾਂ ਨੇ ਹੈਂਡ ਰੇਜ਼ ਕਰ ਲਿਆ। ਉਸੇ ਤਰ੍ਹਾਂ ਹੀ ਬੱਸ ਟੋਪੋਲੋਜੀ ਦੇ ਵਿੱਚ ਅਸੀਂ ਜੋ ਮੈਸੇਜ ਹੈ ਉਹ ਬੱਸ ਦੇ ਉੱਪਰ, ਕੇਬਲ ਦੇ ਉੱਪਰ ਬ੍ਰੌਡਕਾਸਟ ਕਰ ਦਿੰਦੇ ਹਾਂ। ਉਹ ਜਿਹੜੇ ਕੰਪਿਊਟਰ ਨਾਲ ਰਿਲੇਟਡ ਹੁੰਦਾ ਉਸ ਨੂੰ ਪ੍ਰਾਪਤ ਕਰ ਲੈਂਦਾ, ਬਾਕੀ ਉਸ ਨੂੰ ਇਗਨੋਰ ਕਰ ਦਿੰਦੇ ਆ। ਬੱਸ ਟੋਪੋਲੋਜੀ ਦੇ ਲਾਭ ਅਸੀਂ ਸੁਣ ਵੀ ਚੁੱਕੇ ਹਾਂ, ਬੜੀ ਸਸਤੀ ਪੈਂਦੀ ਹੈ, ਆਸਾਨੀ ਨਾਲ ਅਸੀਂ ਜਿੰਨੇ ਮਰਜ਼ੀ ਕੰਪਿਊਟਰ ਦੇ ਵਿੱਚ ਜੋੜ ਸਕਦੇ ਹਾਂ। ਜੇਕਰ ਕੋਈ ਇੱਕ ਕੰਪਿਊਟਰ ਫੇਲ ਵੀ ਹੋ ਜੇ ਤਾਂ ਵੀ Network 'ਤੇ ਕੋਈ ਪ੍ਰਭਾਵ ਨਹੀਂ ਪੈਂਦਾ।
ਹੋਰ ਟੋਪੋਲੋਜੀ ਦੇ ਮੁਕਾਬਲੇ ਇਹਦੇ ਵਿੱਚ ਕੇਬਲ ਦੀ ਜ਼ਰੂਰਤ ਵੀ ਘੱਟ ਪੈਂਦੀ ਹੈ। ਇਹ ਛੋਟੇ ਨੈਟਵਰਕਾਂ ਦੇ ਵਿੱਚ ਬੜੀ ਲਾਭਕਾਰੀ ਹੈ। ਇਹਦਾ ਜੋ ਲੇਆਊਟ ਅਤੇ ਕਨੈਕਟੀਵਿਟੀ ਹੈ, ਉਸ ਨੂੰ ਸਮਝਣਾ ਵੀ ਸੌਖਾ ਹੈ। ਇਹਦੇ ਨੁਕਸਾਨ ਕੀ ਹੈ? ਅਗਰ ਇਹਦੀ ਜੋ ਮੇਨ ਕੇਬਲ ਹੈ ਬੱਸ, ਅਗਰ ਉਹ ਖਰਾਬ ਹੋ ਜਾਏ, ਸਾਰਾ NETWORK ਹੈ ਜਿਹੜਾ ਉਹ ਫੇਲ ਹੋ ਜਾਂਦਾ। ਇਹਦੇ ਅਗਰ ਕੰਪਿਊਟਰਾਂ ਦੀ ਗਿਣਤੀ ਅਸੀਂ ਜ਼ਿਆਦਾ ਵਧਾ ਦਿੰਦੇ ਹਾਂ, ਤਾਂ ਜਿਹੜੀ ਉਹਦੀ ਕਾਰਜਕੁਸ਼ਲਤਾ ਉਹ ਘੱਟ ਜਾਂਦੀ ਹੈ। ਕੇਬਲ ਦੀ ਲੰਬਾਈ ਇਹ ਸੀਮਤ ਹੁੰਦੀ ਹੈ। ਇਹ ਕੁਝ ਹੋਰ ਟੋਪੋਲੋਜੀ ਦੇ ਨਾਲੋਂ ਥੋੜ੍ਹੀ ਸਲੋ ਚੱਲਦੀ ਹੈ। ਬੈਕਬੋਨ ਕੇਬਲ ਦੇ ਦੋਵੇਂ ਸਿਰਿਆਂ ਦੇ ਉੱਪਰ ਟਰਮੀਨੇਟਰ ਲਗਾਉਣੇ ਜ਼ਰੂਰੀ ਹੈ। ਅਗਰ ਸਾਂਝਾ NETWORK ਠੱਪ ਹੋ ਜੇ ਤਾਂ ਜਿਹੜੀ ਸਮੱਸਿਆ ਦੀ ਸਾਨੂੰ ਪਛਾਣ ਕਰਨੀ ਔਖੀ ਹੋ ਜਾਂਦੀ ਹੈ। ਇਹਦੀਆਂ ਇਹਦੇ ਨੁਕਸਾਨ ਨੇ। ਨੈਕਸਟ ਟੋਪੋਲੋਜੀ ਹੈ ਜੀ ਰਿੰਗ ਟੋਪੋਲੋਜੀ। ਰਿੰਗ ਟੋਪੋਲੋਜੀ ਦੇ ਵਿੱਚ ਸਾਰੇ ਕੰਪਿਊਟਰ ਇੱਕ ਗੋਲ ਦਾਇਰੇ ਦੇ ਵਿੱਚ ਜੁੜੇ ਹੁੰਦੇ ਆ। ਮੰਨ ਲਓ ਮੈਂ ਸਾਰੇ ਬੱਚਿਆਂ ਨੂੰ ਬੁਲਾ ਕੇ ਇੱਥੇ ਗੋਲ ਚੱਕਰ ਬਣਾ ਕੇ ਖੜੇ ਕਰਦਾ, ਤਾਂ ਉਸ ਨੂੰ ਮੈਂ ਇਸ ਐਗਜ਼ਾਮਪਲ ਦੇ ਰਾਹੀਂ, ਵੀਡੀਓ ਰਾਹੀਂ ਵੀ ਦਰਸਾਇਆ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਵਿਦਿਆਰਥੀਆਂ ਦੇ ਨਾਲ ਰਿੰਗ ਟੋਪੋਲੋਜੀ ਦੇ ਬਾਰੇ ਬੱਚਿਆਂ ਨੂੰ ਸਮਝਾ ਰਹੇ ਹਾਂ। ਦਾਇਰੇ ਵਿੱਚ ਖੜੇ ਹੈ। ਇਸੇ ਤਰ੍ਹਾਂ ਜਿਹੜੀ ਰਿੰਗ ਟੋਪੋਲੋਜੀ ਹੁੰਦੀ ਹੈ, ਰਿੰਗ ਟੋਪੋਲੋਜੀ ਦੇ ਵਿੱਚ ਸਾਰੇ ਕੰਪਿਊਟਰ ਗੋਲ ਦਾਇਰੇ ਦੇ ਜੁੜੇ ਹੁੰਦੇ ਆ। ਜਿਸ ਤਰ੍ਹਾਂ ਕਿ ਹੁਣ ਆਹ ਇਸ ਤਰ੍ਹਾਂ ਇੱਥੇ P C P C one, P C two, three, four, five, six, P C seven ਤੱਕ ਸੱਤ ਕੰਪਿਊਟਰ ਮੰਨ ਲਓ ਸਾਡੇ ਇਸ ਤਰ੍ਹਾਂ ਖੜੇ ਆ ਗੋਲ ਦਾਇਰੇ ਦੇ ਵਿੱਚ, ਤਾਂ ਇਹ ਇੱਕ ਸਾਡੀ ਰਿੰਗ ਟੋਪੋਲੋਜੀ ਨੂੰ ਦਰਸਾ ਰਹੇ ਹੈ, ਰਿੰਗ NETWORK ਨੂੰ ਦਰਸਾ ਰਹੇ ਹੈ। ਰਿੰਗ ਟੋਪੋਲੋਜੀ ਦੇ ਵਿੱਚ ਫੋਰ ਐਗਜ਼ਾਮਪਲ ਅਗਰ ਫਸਟ ਕੰਪਿਊਟਰ ਨੇ ਮੈਸੇਜ ਭੇਜਣਾ ਹੈ ਪੀ ਸੀ ਫਾਈਵ ਨੂੰ, ਤਾਂ ਇਹ ਇਹ ਕੰਪਿਊਟਰ ਮੈਸੇਜ ਭੇਜ ਵੀ ਸਕਦੇ ਆ ਤੇ ਮੈਸੇਜ ਪ੍ਰਾਪਤ ਵੀ ਕਰ ਸਕਦੇ ਆ। ਉਹਨਾਂ ਮੈਸੇਜ ਇੱਕ ਰਸਤੇ ਦੇ ਰਾਹੀਂ, ਵਾਇਰ ਦੇ ਰਾਹੀਂ ਮੈਸੇਜ ਸਰਕਲ ਦੇ ਵਿੱਚ ਜਾਂਦਾ ਹੈ, ਦੂਸਰੇ ਰਾਹੀਂ ਜਿਹੜਾ ਮੈਸੇਜ ਹੈ ਉਹ ਵਾਪਸ ਵੀ ਆਉਂਦਾ। ਅਸੀਂ ਸੈਂਡ ਐਂਡ ਰਿਸੀਵ ਜੋ ਮੈਸੇਜ ਹੈ ਡਿਊਲ ਰਿੰਗ ਟੋਪੋਲੋਜੀ ਵਿੱਚ ਦੋਨੋਂ ਤਰੀਕਿਆਂ ਨਾਲ ਕਰ ਸਕਦੇ ਹਾਂ। ਇਹਦੇ ਵਿੱਚ ਸਾਰੇ ਕੰਪਿਊਟਰ ਗੋਲ ਦਾਇਰੇ ਵਿੱਚ ਜੁੜੇ ਆ। ਅਗਰ ਮੰਨ ਲਓ ਪੀਸੀ ਨੰਬਰ ਟੂ ਸਾਡਾ ਖਰਾਬ ਹੋ ਗਿਆ, ਤਾਂ ਸਾਰਾ ਜਿਹੜਾ ਸਾਡਾ NETWORK ਹੈ ਜਿਹੜਾ ਉਹ ਫੇਲ ਹੋ ਜਾਂਦਾ ਹੈ। ਇਹ ਰਿੰਗ ਟੋਪੋਲੋਜੀ ਕੰਮ ਕਰਨੀ ਬੰਦ ਕਰ ਦਿੰਦੀ ਹੈ। ਇਸ ਕਰਕੇ ਜੋ ਰਿੰਗ ਟੋਪੋਲੋਜੀ ਹੈ, ਉਹਦੇ ਵਿੱਚ ਸਾਰੇ ਕੰਪਿਊਟਰ ਦਾ ਚੱਲਦੇ ਰਹਿਣਾ ਜ਼ਰੂਰੀ ਹੈ। ਇਹ ਬੜੀ ਈਜ਼ੀ ਹੈ, ਸੌਖੀ ਹੈ ਇਹਨੂੰ ਇੰਸਟਾਲ ਕਰਨਾ। ਇਹਦੇ ਵਿੱਚ ਮੈਸੇਜ ਭੇਜਣਾ ਸੌਖਾ ਹੈ। ਅਗਰ ਕਿਤੇ ਕੋਈ ਐਰਰ ਆ ਜਾਂਦੀ ਹੈ, ਐਰਰ ਲੱਭਣੀ ਸੌਖੀ ਹੈ, ਇਹ ਸਾਨੂੰ ਕੋਸ਼ਿਸ਼ ਵੀ ਲਾਉਣੀ ਪੈਂਦੀ। ਠੀਕ ਹੈ ਜੀ। ਜੋ ਡਿਊਲ ਰਿੰਗ ਟੋਪੋਲੋਜੀ ਹੈ, ਅਸੀਂ ਮੈਸੇਜ ਦੋਨਾਂ ਦਿਸ਼ਾਵਾਂ ਦੇ ਵਿੱਚ ਭੇਜ ਵੀ ਸਕਦੇ ਹਾਂ, ਪ੍ਰਾਪਤ ਵੀ ਕਰ ਸਕਦੇ ਹਾਂ। ਜੋ ਸਿੰਗਲ ਰਿੰਗ ਟੋਪੋਲੋਜੀ, ਅਸੀਂ ਮੈਸੇਜ ਇਕੱਲਾ ਭੇਜ ਸਕਦੇ ਹਾਂ। Thank you very much.
ਅਸੀਂ ਵੀਡੀਓ ਦੇ ਵਿੱਚ ਰਿੰਗ ਟੋਪੋਲੋਜੀ ਬਾਰੇ ਜਾਣਿਆ। ਜੋ ਰਿੰਗ ਟੋਪੋਲੋਜੀ ਹੈ, ਸਿੰਗਲ ਰਿੰਗ ਟੋਪੋਲੋਜੀ ਅਤੇ ਡਿਊਲ ਰਿੰਗ ਟੋਪੋਲੋਜੀ ਦੋ ਤਰ੍ਹਾਂ ਦੀ ਹੁੰਦੀ ਹੈ। ਸਿੰਗਲ ਰਿੰਗ ਟੋਪੋਲੋਜੀ ਦੇ ਵਿੱਚ ਇੱਕ ਹੀ ਵਾਇਰ ਲੱਗੀ ਹੁੰਦੀ ਹੈ ਸਾਰੇ ਨੋਡਸ ਦੇ ਨਾਲ, ਜੋ ਡਾਟਾ ਹੈ ਉਹ ਇੱਕ ਦਿਸ਼ਾ ਦੇ ਵਿੱਚ ਹੀ ਜਾਂਦਾ ਹੈ। ਜੋ ਡਿਊਲ ਰਿੰਗ ਟੋਪੋਲੋਜੀ ਹੁੰਦੀ ਹੈ, ਉਹਦੇ ਵਿੱਚ ਦੋਨਾਂ ਦਿਸ਼ਾਵਾਂ ਦੇ ਵਿੱਚ ਡਾਟਾ ਜਾਂਦਾ ਹੈ। ਇੱਕ ਰਾਹੀਂ ਅਸੀਂ ਡਾਟਾ ਸੈਂਡ ਕਰ ਸਕਦੇ ਹਾਂ, ਦੂਸਰੀ ਰਾਹੀਂ ਅਸੀਂ ਡਾਟਾ ਰਿਸੀਵ ਵੀ ਕਰ ਸਕਦੇ ਹਾਂ। ਰਿੰਗ ਟੋਪੋਲੋਜੀ ਦੇ ਵਿੱਚ ਅਗਰ ਇੱਕ ਕੰਪਿਊਟਰ ਮੰਨ ਲਓ ਖਰਾਬ ਵੀ ਹੋ ਜਾਏ, ਮੰਨ ਲਓ ਨੋਡ ਟੂ ਖਰਾਬ ਹੋ ਗਿਆ, ਤਾਂ ਜੋ ਬਾਕੀ ਵਾਲਾ NETWORK ਹੈ ਉਹ ਵਰਕਿੰਗ 'ਚ ਰਹਿੰਦਾ, ਉਹ ਬਿਲਕੁਲ ਖਰਾਬ ਨਹੀਂ ਹੁੰਦਾ।
ਇਹਦੇ ਲਾਭ ਦੇ ਵਿੱਚ ਅਸੀਂ ਅਗਰ ਨਿਗਾਹ ਮਾਰੀਏ ਤਾਂ ਇਹਦੀ ਜੋ ਯੋਜਨਾਬੰਦੀ ਕਰਨੀ ਇਹਦੀ ਈਜ਼ੀ ਹੈ, ਡਾਟਾ ਐਕਸੈਸ ਕਰਨਾ ਜਾਂ ਉਸ ਕੋਲ ਡਾਟਾ ਨੂੰ ਟਰਾਂਸਮਿਟ ਕਰਨ ਦਾ ਮੌਕਾ ਹੁੰਦਾ ਹੈ। ਇਹ ਟੋਪੋਲੋਜੀ ਭਾਰੀ Network ਟ੍ਰੈਫਿਕ ਸਮੱਸਿਆ ਦੇ ਸਮੇਂ ਬੱਸ ਟੋਪੋਲੋਜੀ ਨਾਲੋਂ ਵਧੀਆ ਪ੍ਰਦਰਸ਼ਨ ਕਰਦੀ ਹੈ। ਕੰਪਿਊਟਰਾਂ ਦੇ ਵਿਚਕਾਰ ਕਨੈਕਟੀਵਿਟੀ ਦਾ ਪ੍ਰਬੰਧ ਕਰਨ ਲਈ ਕੇਂਦਰੀ ਨੋਡ ਦੀ ਲੋੜ ਇਹ 'ਚ ਕੋਈ ਨਹੀਂ ਹੁੰਦੀ। ਉਪਕਰਨਾਂ ਅਤੇ ਕੇਬਲਾਂ ਦੇ ਨਾਲ ਸੰਬੰਧਿਤ ਸਮੱਸਿਆਵਾਂ ਦਾ ਪਤਾ ਲਗਾਉਣਾ ਸੌਖਾ ਹੁੰਦਾ ਹੈ। ਜੇ ਕੋਈ ਉਪਕਰਨ ਇੱਕ ਨਿਰਧਾਰਤ ਸਮੇਂ ਦੇ ਅੰਦਰ ਸਿਗਨਲ ਪ੍ਰਾਪਤ ਨਹੀਂ ਵੀ ਕਰਦਾ, ਤਾਂ ਇਹ ਸਿਸਟਮ ਅਲਾਰਮ ਜਨਰੇਟ ਕਰ ਦਿੰਦਾ ਹੈ। ਇਹਦੀਆਂ ਹਾਨੀਆਂ, ਅਗਰ ਇੱਕ ਕੰਪਿਊਟਰ ਫੇਲ ਹੋ ਜੇ ਤਾਂ ਪੂਰਾ Network ਨੂੰ ਪ੍ਰਭਾਵਿਤ ਕਰ ਦਿੰਦੇ ਆ। ਕੋਈ ਵੀ ਕੰਪਿਊਟਰ ਇੱਕ ਦੂਜੇ ਨਾਲ ਡਾਇਰੈਕਟ ਨਹੀਂ ਜੁੜਿਆ ਹੁੰਦਾ। ਮੰਨ ਲਓ ਕੰਪਿਊਟਰ ਨੰਬਰ ਇੱਕ ਨੇ ਕੰਪਿਊਟਰ ਤਿੰਨ ਨੂੰ ਕੋਈ ਡਾਟਾ ਭੇਜਣਾ ਹੈ, ਤਾਂ ਇਹ ਪਹਿਲਾਂ ਹੱਬ ਕੋਲੇ ਜਾਵੇਗਾ, ਹੱਬ ਅੱਗੇ ਜੋ ਰੂਟ ਹੈ ਉਹ ਨੋਡ ਤਿੰਨ ਕੋਲ ਭੇਜੇਗਾ। ਇਸ ਨੂੰ ਵੀ ਇੱਕ ਅਸੀਂ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਦੇਖ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਦਿਆਰਥੀਓ, ਅੱਜ ਅਸੀਂ ਵਿਦਿਆਰਥੀਆਂ ਦੇ ਨਾਲ ਸਟਾਰ ਟੋਪੋਲੋਜੀ ਦੀ ਜੋ ਗੇਮ ਆ ਉਹ ਖੇਡ ਰਹੇ ਹਾਂ। ਇਹਦੇ ਰਾਹੀਂ ਅਸੀਂ ਸਟਾਰ ਟੋਪੋਲੋਜੀ ਜਾਂ ਕਿ ਸਟਾਰ Network ਇਹਨੂੰ ਸਮਝਾਇਆ ਗਿਆ। ਸਟਾਰ ਟੋਪੋਲੋਜੀ ਦੇ ਵਿੱਚ ਇੱਕ ਸਾਡਾ ਹੱਬ, ਜਿਹੜਾ ਮੇਨ ਕੰਪਿਊਟਰ ਹੈ, ਜਿਹੜੀ ਹੱਬ ਹੈ, ਠੀਕ ਹੈ, ਉਹ ਸਾਡਾ ਵਿਚਾਲੇ ਖੜਾ ਹੁੰਦਾ ਹੈ। ਉਸ ਦੇ ਨਾਲ ਵੱਖ-ਵੱਖ ਕੰਪਿਊਟਰ, ਜਿਵੇਂ ਹੱਬ ਦੇ ਨਾਲ ਜਿਹੜਾ ਸਾਡਾ ਮੇਨ ਸਰਵਰ ਪੀਸੀ ਹੈ, ਉਹਦੇ ਨਾਲ P C ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੱਕ ਜਿਹੜੇ ਵੱਖ-ਵੱਖ ਕੰਪਿਊਟਰ ਹੈ, ਉਹ ਇੱਕ ਸਟਾਰ ਦੇ ਸਰੂਪ ਜੁੜੇ ਹੋਏ ਨੇ। ਸਾਰੇ ਇੱਕ ਸਟਾਰ ਦੇ ਸਰੂਪ ਜੁੜੇ ਹੋਏ ਹੈ, ਸਾਰੇ ਹੱਬ ਦੇ ਨਾਲ ਜੁੜੇ ਹੋਏ ਹੈ। ਇਸ ਦੇ ਵਿੱਚ ਅਗਰ ਕਿਸੇ ਵੀ ਕੰਪਿਊਟਰ ਨੇ ਕਿਸੇ ਹੋਰ ਕੰਪਿਊਟਰ ਨੂੰ ਡਾਟਾ ਟ੍ਰਾਂਸਫਰ ਕਰਨਾ ਹੈ, ਤਾਂ ਉਹ ਡਾਟਾ ਪਹਿਲਾਂ ਹੱਬ ਨੂੰ ਭੇਜਦਾ, ਹੱਬ ਰਾਹੀਂ ਡਾਟਾ ਅੱਗੇ ਅਗਲੇ ਕੰਪਿਊਟਰ ਨੂੰ ਪਾਸ ਕੀਤਾ ਜਾਂਦਾ ਹੈ। ਹੱਬ ਦੇ ਨਾਲ ਹੀ ਸਾਰਾ ਡਾਟਾ ਅੱਗੇ ਇੱਕ ਦੂਜੇ ਨਾਲ ਪਾਸ ਕੀਤਾ ਜਾਂਦਾ ਹੈ। ਇਹਦੇ ਵਿੱਚ ਇਹਦਾ ਲਾਭ ਕੀ ਹੈ? ਅਗਰ ਮੰਨ ਲਓ ਇੱਕ ਅੱਧਾ ਕੰਪਿਊਟਰ ਸਾਡਾ ਖਰਾਬ ਵੀ ਹੋ ਜੇ, ਉਹਨਾਂ ਵਿੱਚ ਇੱਕ ਜਾਂ ਦੋ ਕੰਪਿਊਟਰ ਖਰਾਬ ਹੋ ਜਾਣ, ਬਾਕੀ Network ਤੇ ਕੋਈ ਪ੍ਰਭਾਵ ਨਹੀਂ ਪੈਂਦਾ, ਬਾਕੀ Network ਜਿਹੜਾ ਉਹ ਸਹੀ ਸਲਾਮਤ ਚੱਲਦਾ ਰਹਿੰਦਾ ਹੈ। ਅਗਲੇ ਜਿਹੜਾ ਨਵਾਂ ਕੰਪਿਊਟਰ ਐਡ ਕਰਨਾ ਹੈ, ਤਾਂ ਅਸੀਂ ਹੱਬ ਦੇ ਨਾਲ ਨਵਾਂ ਕੰਪਿਊਟਰ ਵੀ ਐਡ ਕਰ ਸਕਦੇ ਹਾਂ। ਹੱਬ ਦੇ ਵਿੱਚ ਜੋ ਸਾਡੀ ਹੱਬ ਦੇ ਪਾਰਟਸ ਆਉਂਦੇ ਆ, ਉਹਦੇ ਨਾਲ ਅੱਠ ਕੰਪਿਊਟਰ ਜੋੜਨੇ ਆ, ਸੋਲਾਂ ਜੋੜਨੇ ਆ, ਬੱਤੀ ਜੋੜਨੇ ਆ, ਚਾਰ ਤੋਂ ਸ਼ੁਰੂ ਹੁੰਦੀ ਹੈ, ਅਸੀਂ ਉਸ ਹਿਸਾਬ ਨਾਲ ਜਿਹੜਾ ਕੰਪਿਊਟਰ ਦਾ ਕਰ ਸਕਦੇ ਹਾਂ ਪੋਰਟ ਦੇ ਹਿਸਾਬ ਨਾਲ, ਠੀਕ ਹੈ। ਅਗਰ ਇਹਦੀ ਹਾਨੀ ਕੀ ਹੈ? ਅਗਰ ਸਾਡੀ ਹੱਬ ਖਰਾਬ ਹੋ ਜਾਏ ਤਾਂ ਪੂਰੀ Network ਹੈ ਜਿਹੜਾ ਉਹ ਖਰਾਬ ਹੋ ਜਾਏ, ਇਹਦਾ ਲੋਸ ਹੈ। ਪਰ ਅਗਰ ਇੱਕ ਅੱਧਾ ਕੰਪਿਊਟਰ ਖਰਾਬ ਹੋ ਜਾਏ ਤਾਂ Network ਚੱਲਦਾ ਰਹਿੰਦਾ। ਇਹ ਜਿਹੜੀ ਸਟਾਰ ਟੋਪੋਲੋਜੀ ਹੈ, ਇਸ ਨੂੰ ਬਣਾਉਣਾ ਸੌਖਾ ਹੈ, ਇਹ ਸਸਤੀ ਪੈਂਦੀ ਹੈ। ਇਸ ਜਿਹੜਾ ਡਾਟਾ ਹੈ ਉਹ ਫਾਸਟਲੀ ਅਸੀਂ ਇੱਕ ਦੂਜੇ ਥਾਂ ਤੋਂ ਦੂਜੇ ਕੰਪਿਊਟਰ ਦੇ ਵਿੱਚ ਟ੍ਰਾਂਸਫਰ ਕਰ ਸਕਦੇ ਹਾਂ। ਮੈਸੇਜ ਅਸੀਂ ਦੂਜੇ ਕੰਪਿਊਟਰ ਤੋਂ ਪ੍ਰਾਪਤ ਵੀ ਕਰ ਸਕਦੇ ਹਾਂ। ਠੀਕ ਹੈ ਜੀ, thank you so much.
ਅਸੀਂ ਸਟਾਰ ਟੋਪੋਲੋਜੀ ਅਤੇ ਉਹਦੇ ਲਾਭ ਹਾਨੀਆਂ। ਟੋਪੋਲੋਜੀ ਦੇ ਵਿੱਚ ਹਰੇਕ ਨੋਡ ਦੂਸਰੇ ਵੱਖ-ਵੱਖ ਨੋਡਸ ਦੇ ਨਾਲ ਡਾਇਰੈਕਟ ਜੁੜਿਆ ਹੁੰਦਾ ਹੈ। ਮੈਸ਼ ਟੋਪੋਲੋਜੀ ਵਿੱਚ ਸਾਰੇ ਕੰਪਿਊਟਰ ਪੂਰੀ ਤਰ੍ਹਾਂ ਫੁੱਲੀ ਕਨੈਕਟਡ ਵੀ ਹੁੰਦੇ ਹੈ, ਕਈ ਵਾਰੀ ਪਾਰਸ਼ਲੀ ਕਨੈਕਟਡ ਵੀ ਹੁੰਦੇ ਹੈ। ਜਦੋਂ ਫੁੱਲੀ ਕਨੈਕਟਡ ਹੋਵੇ ਤਾਂ ਹਰੇਕ ਕੰਪਿਊਟਰ ਇੱਕ ਦੂਜੇ ਨਾਲ ਜੁੜਿਆ ਹੁੰਦਾ ਹੈ। ਅਗਰ ਪਾਰਸ਼ਲੀ ਕਨੈਕਟਡ ਹੋਣ ਤਾਂ ਉਹਦੇ ਵਿੱਚ ਘੱਟੋ ਘੱਟ ਦੋ ਕੰਪਿਊਟਰ ਜ਼ਰੂਰ ਉਸ ਇੱਕ ਦੂਜੇ ਨਾਲ ਜੁੜੇ ਹੁੰਦੇ ਹੈ, ਬਾਕੀ ਬੇਸ਼ੱਕ ਨਾ ਜੁੜੇ ਹੋਣ। ਇਹਦੇ ਵਿੱਚ ਇਹ ਜੋ ਟੋਪੋਲੋਜੀ ਹੈ, ਮੈਸ਼ ਟੋਪੋਲੋਜੀ ਹੈ, ਇਹਦੇ ਵਿੱਚ ਡਾਟਾ ਅਸੀਂ ਬੜੀ ਫਾਸਟਲੀ, ਬਾਕੀ ਟੋਪੋਲੋਜੀ ਨਾਲੋਂ ਡਾਟਾ ਹੈ ਜਿਹਦੇ ਵਿੱਚ ਫਾਸਟ ਡਾਇਰੈਕਟ, ਮੰਨ ਲਓ ਪਹਿਲੇ ਕੰਪਿਊਟਰ ਨੇ ਚੌਥੇ ਕੰਪਿਊਟਰ ਨੂੰ ਕੋਈ ਡਾਟਾ ਭੇਜਣਾ ਹੈ, ਉਹਨੂੰ ਰਸਤੇ ਦੇ ਵਿੱਚ ਕਿਸੇ ਵਿਚੋਲੇ ਦੀ ਲੋੜ ਨਹੀਂ ਹੈ, ਸਿੱਧਾ ਉਹਨੂੰ ਉਹ ਡਾਟਾ ਉਹਦਾ ਟ੍ਰਾਂਸਫਰ ਕਰ ਸਕਦਾ ਹੈ। ਇਹ 'ਚ ਕਿਉਂਕਿ ਡਾਟਾ ਫਾਸਟ ਜਾਂਦਾ ਹੈ, ਪਲੱਸ ਇਹਦੀ ਸਪੀਡ ਵੀ ਅਪ ਹੁੰਦੀ ਹੈ, ਬੈਂਡਵਿਡਥ ਸਮਰੱਥਾ ਵੀ ਜ਼ਿਆਦਾ ਹੁੰਦੀ ਹੈ। ਇਹਦੇ ਕਾਫੀ ਐਡਵਾਂਟੇਜ ਨੇ। ਇਹਨੂੰ ਵੀ ਅਸੀਂ ਇੱਕ ਛੋਟੀ ਜਿਹੀ ਵੀਡੀਓ ਦੇ ਰਾਹੀਂ ਵੀ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮੈਸ਼ ਟੋਪੋਲੋਜੀ, ਜਿਹਨੂੰ ਅਸੀਂ ਇੰਟਰਕਨੈਕਟਡ ਟੋਪੋਲੋਜੀ ਜਾਂ ਇੰਟਰਕਨੈਕਟਡ ਨੈੱਟਵਰਕ ਵੀ ਕਹਿੰਦੇ ਆ, ਉਹ ਸਮਝਾ ਸਮਝਾ ਰਹੇ ਹਾਂ। ਜਿਸ ਤਰ੍ਹਾਂ ਇਹ ਚਾਰ ਵਿਦਿਆਰਥੀ ਖੜੇ ਆ, ਇਹ ਚਾਰ ਕੰਪਿਊਟਰ ਨੂੰ ਦਿਖਾ ਰਹੇ ਆ, P C one, P C two, P C three, P C four। ਇਹ ਸਾਰੇ ਇੰਟਰਕਨੈਕਟਡ ਤਰੀਕੇ ਦੇ ਨਾਲ ਇੱਕ ਦੂਜੇ ਨਾਲ ਜੁੜੇ ਹੋਏ। ਮੈਸ਼ ਟੋਪੋਲੋਜੀ ਦੇ ਵਿੱਚ ਸਾਰੇ ਕੰਪਿਊਟਰ ਇੱਕ ਦੂਜੇ ਨਾਲ ਫੁੱਲੀ ਕਨੈਕਟਡ ਜਾਂ ਪਾਰਸ਼ਲੀ ਕਨੈਕਟਡ ਜੁੜੇ ਹੁੰਦੇ ਆ। ਜਦੋਂ ਫੁੱਲੀ ਕਨੈਕਟਡ ਜੁੜੇ ਹੁੰਦੇ ਆ ਤਾਂ ਜਿਹੜਾ ਇਹ 'ਚ ਹਰੇਕ ਕੰਪਿਊਟਰ ਹਰੇਕ ਦੇ ਨਾਲ ਜੁੜਿਆ ਹੁੰਦਾ ਹੈ। ਜਿਹੜਾ ਮਰਜ਼ੀ ਕੰਪਿਊਟਰ ਜਿਹੜੇ ਮਰਜ਼ੀ ਕੰਪਿਊਟਰ ਨੂੰ ਮੈਸੇਜ ਭੇਜ ਵੀ ਸਕਦੇ ਆ ਅਤੇ ਡਾਇਰੈਕਟ ਪ੍ਰਾਪਤ ਵੀ ਕਰ ਸਕਦੇ ਆ। ਇਹਦੇ ਵਿੱਚ ਜੋ ਡਾਟਾ ਜਾਂਦਾ ਹੈ, ਉਹ ਬੜੀ ਤੇਜ਼ੀ ਦੇ ਨਾਲ ਅਸੀਂ ਇੱਕ ਥਾਂ ਤੋਂ ਥਾਂ ਤੇ ਭੇਜ ਸਕਦੇ ਹਾਂ ਤੇ ਪ੍ਰਾਪਤ ਕਰ ਸਕਦੇ ਹਾਂ। ਇਹਦਾ ਡਾਟਾ ਭੇਜਣ ਦੀ ਜੋ ਕਪੈਸਿਟੀ ਹੈ, ਉਹ ਵੀ ਅਸੀਂ ਵੱਧ ਜਾਂਦਾ ਡਾਟਾ ਅਸੀਂ ਟ੍ਰਾਂਸਫਰ ਕਰ ਸਕਦੇ ਹਾਂ। ਇਹਦੇ ਨਾਲ ਜੋ ਡਾਟਾ ਫਾਸਟ ਵੀ ਜਾਂਦਾ ਹੈ, ਤੇਜ਼ ਵੀ ਜਾਂਦਾ ਹੈ। ਜਿਹੜੀ ਇਸ ਟੋਪੋਲੋਜੀ ਦੇ ਵਿੱਚ ਅਸੀਂ ਹੋਰ ਕੰਪਿਊਟਰ ਵੀ ਵਧਾ ਸਕਦੇ ਹਾਂ। ਅਗਰ ਇਹਦੇ ਵਿੱਚ ਇੱਕ ਅੱਧਾ ਕੰਪਿਊਟਰ ਖਰਾਬ ਵੀ ਹੋ ਜੇ ਤਾਂ ਵੀ ਨੈੱਟਵਰਕ ਤੇ ਕੋਈ ਅਸਰ ਨਹੀਂ ਪੈਂਦਾ, ਬਾਕੀ ਟੋਪੋਲੋਜੀ ਜੋ ਹੈ ਉਹ ਸਹੀ ਕੰਮ ਕਰਦੀ ਰਹਿੰਦੀ ਹੈ। ਇਹਦੀ ਜੋ ਹਾਨੀ ਹੈ, ਉਹ ਇਹ ਹੈ ਵੀ ਇਹਦੇ ਵਿੱਚ ਸਾਨੂੰ ਵਾਇਰਸ ਦੀ ਲੋੜ ਵੱਧ ਪੈਂਦੀ ਹੈ। ਸਾਰਿਆਂ ਨੂੰ ਕਨੈਕਟ ਕਰਨ ਦੀ ਜੋ ਇੰਸਟਾਲੇਸ਼ਨ ਹੈ, ਉਹਦਾ ਥੋੜ੍ਹਾ ਜਿਹਾ ਖਰਚਾ ਜੋ ਹੈ ਉਹ ਕੋਸਟਲੀ ਪੈਂਦਾ ਹੈ। ਬਾਕੀ ਇਹਦੇ ਜ਼ਿਆਦਾ ਲਾਭ ਨੇ। Thank you so much.
ਅਸੀਂ ਇਸ ਟੋਪੋਲੋਜੀ ਵਿੱਚ ਹਰੇਕ ਕੰਪਿਊਟਰ ਹਰੇਕ ਦੇ ਨਾਲ ਜੋੜਨਾ ਹੈ ਤਾਂ ਉਹਦੇ ਲਈ ਸਾਨੂੰ ਵਾਇਰਸ ਜ਼ਿਆਦਾ ਚਾਹੀਦੀਆਂ। ਜਿਹੜੀ ਨੈੱਟਵਰਕਿੰਗ ਕਰਨ ਦੇ ਲਈ ਸਾਡੀ ਕੇਬਲਸ ਦੀ ਜ਼ਰੂਰਤ ਪੈਂਦੀ ਹੈ ਤਾਰਾਂ ਦੀ, ਉਹ ਤਾਰਾਂ ਕੋਸਟਲੀ ਹੁੰਦੀਆਂ, ਇਸ ਕਰਕੇ ਇਹਦੀ ਹਾਨੀ ਹੈ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਖਰਚਾ ਜ਼ਿਆਦਾ ਪੈਂਦਾ ਹੈ। ਬਾਕੀ ਜੋ ਨੈਕਸਟ ਹੈ ਜੀ, ਉਹ ਹੈ ਟਰੀ ਟੋਪੋਲੋਜੀ। ਟਰੀ ਟੋਪੋਲੋਜੀ ਦੇ ਵਿੱਚ ਸਾਰੇ ਕੰਪਿਊਟਰ ਇੱਕ ਟਰੀ ਦੀ ਸ਼ਕਲ ਦੇ ਵਿੱਚ ਜੁੜੇ ਹੁੰਦੇ ਆ। ਸਭ ਤੋਂ ਪਹਿਲਾਂ ਇੱਕ ਮੇਨ ਨੋਡ ਹੋ ਗਿਆ ਪਹਿਲਾਂ, ਜਿਸ ਤਰ੍ਹਾਂ ਉਹਦੇ ਨਾਲ ਗਾਂਹ ਦੋ ਕੰਪਿਊਟਰ ਅੱਗੇ ਜੁੜੇ ਆ, ਉਹਦੇ ਨਾਲ ਅੱਗੇ ਅਸੀਂ ਦੋ ਦੋ ਤੇ ਪਲੱਸ ਅਗਲੇ ਨਾਲ ਤਿੰਨ ਕੰਪਿਊਟਰ ਇਸ ਤਰ੍ਹਾਂ ਜੋੜੇ ਆ। ਇਹਨੂੰ ਵੀ ਇੱਕ ਅਸੀਂ ਵੀਡੀਓ ਦੇ ਨਾਲ ਸਮਝਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨੈੱਟਵਰਕ ਟੋਪੋਲੋਜੀ ਦੀਆਂ ਕਿਸਮਾਂ ਦੇ ਵਿੱਚ, ਜਿਸ ਨੂੰ ਟਰੀ ਟੋਪੋਲੋਜੀ ਦੇ ਨਾਲ ਜਾਣਿਆ ਜਾਂਦਾ ਹੈ, ਅਸੀਂ ਟਰੀ ਟੋਪੋਲੋਜੀ ਸਮਝਾਉਣ ਜਾ ਰਹੇ ਹਾਂ ਕਿ ਅਸੀਂ ਜੋ ਵਿਦਿਆਰਥੀਆਂ ਨੂੰ ਇੱਕ ਐਗਜ਼ਾਮਪਲ ਦੇ ਰਾਹੀਂ, ਟਰੀ ਦੇ ਤਰੀਕੇ ਦੇ ਰਾਹੀਂ ਸਮਝਾ ਰਹੇ ਹਾਂ। ਟਰੀ ਟੋਪੋਲੋਜੀ ਦੇ ਵਿੱਚ ਸਾਰੇ ਕੰਪਿਊਟਰ ਜਿਹਨੂੰ ਉਹ ਇੱਕ ਟਰੀ ਦੀ ਸ਼ੇਪ ਦੇ ਵਿੱਚ ਜੁੜੇ ਹੋਏ ਆ। ਜਿਸ ਤਰ੍ਹਾਂ ਕਿ ਸਾਡਾ ਪੀ ਸੀ ਵਨ ਹੈ, ਇਹ ਸਾਡੇ ਮੁੱਖ ਜੜ੍ਹ ਹੋ ਗਈ ਕੰਪਿਊਟਰ, ਜਿਹੜਾ ਸਰਵਰ ਕੰਪਿਊਟਰ ਹੋ ਗਿਆ। ਇਹਦੇ ਨਾਲ ਅੱਗੇ ਦੋ ਕੰਪਿਊਟਰ ਪੀ ਸੀ ਥ੍ਰੀ ਅਤੇ ਪੀ ਸੀ ਟੂ ਜੁੜੇ ਹੋਏ ਹੈ। ਪੀ ਸੀ ਟੂ ਦੇ ਨਾਲ ਅੱਗੇ ਪੀ ਸੀ ਫੋਰ ਅਤੇ ਪੀ ਸੀ ਫਾਈਵ ਕੰਪਿਊਟਰ ਜੁੜੇ ਹੋਏ ਹੈ। ਉਸੇ ਤਰ੍ਹਾਂ ਹੀ ਪੀ ਸੀ ਥ੍ਰੀ ਦੇ ਨਾਲ ਪੀ ਸੀ ਸਿਕਸ ਤੇ ਪੀ ਸੀ ਸੈਵਨ ਕੰਪਿਊਟਰ ਜੁੜੇ ਹੋਏ ਹੈ। ਜਿਹੜੀ ਇਹ ਟਰੀ ਟੋਪੋਲੋਜੀ ਹੈ, ਇਹ ਸਟਾਰ ਟੋਪੋਲੋਜੀ ਅਤੇ ਬੱਸ ਟੋਪੋਲੋਜੀ ਦੋਵਾਂ ਦੇ ਸੁਮੇਲ ਤੋਂ ਬਣਦੀ ਹੈ, ਦੋਵਾਂ ਦੇ ਰਲੇ ਹੋਏ ਗੁਣਾਂ ਦੀ ਨਿਸ਼ਾਨੀ ਹੈ। ਟਰੀ ਟੋਪੋਲੋਜੀ ਦੇ ਵਿੱਚ ਇਹਦਾ ਬਹੁਤ ਵੱਡਾ ਲਾਭ ਇਹ ਹੈ ਕਿ ਅਸੀਂ ਇਹਦੇ ਵਿੱਚ ਜਿੰਨੇ ਮਰਜ਼ੀ ਹੋਰ ਕੰਪਿਊਟਰ ਨੈਟ ਜਿਹੜੇ ਹੈਗੇ ਇਸ ਨੈਟਵਰਕ ਦੇ ਵਿੱਚ ਅਸੀਂ ਉਹ ਜੋੜ ਸਕਦੇ ਹਾਂ, ਐਡ ਕਰ ਸਕਦੇ ਹਾਂ। ਇਹਦੇ ਵਿੱਚ ਅਸੀਂ ਮੈਸੇਜ ਬਰੋਡਕਾਸਟ ਵੀ, ਜਿਵੇਂ ਅਸੀਂ ਬੱਸ ਟੋਪੋਲੋਜੀ ਦੇ ਵਿੱਚ ਭੇਜਦੇ ਹਾਂ ਜਾਂ ਸਟਾਰ ਟੋਪੋਲੋਜੀ, ਉਵੇਂ ਅਸੀਂ ਮੈਸੇਜ ਇੱਕ ਦੂਜੇ ਨੂੰ ਕੰਪਿਊਟਰਾਂ ਦੇ ਰਾਹੀਂ ਅੱਗੇ ਟ੍ਰਾਂਸਫਰ ਕਰ ਸਕਦੇ ਹਾਂ, ਫੋਰਵਰਡ ਕਰ ਸਕਦੇ ਹਾਂ। ਇਹਦਾ ਅਗਰ ਕਿਤੇ ਵੀ ਐਰਰ ਆ ਜੇ ਤਾਂ ਸਾਨੂੰ ਉਹ ਵੀ ਲੱਭਣੀ ਸੌਖੀ ਇਹਦੇ ਵਿੱਚ। ਤੇ ਇਹਦਾ ਜਿਹੜਾ ਇਹਦੇ ਨੁਕਸਾਨ ਕੀ ਹੈ? ਇਹਦੇ ਵਿੱਚ ਅਗਰ ਕੋਈ ਸਾਡੀ ਮੇਨ ਵਾਇਰ ਖਰਾਬ ਹੋ ਜੇ, ਜਿਹੜੀਆਂ ਵਾਇਰਾਂ ਦੇ ਨਾਲ ਤਾਰਾਂ ਦੇ ਇੱਕ ਦੂਜੇ ਜੁੜੇ ਹੋਏ ਆ, ਸਾਡੀ ਅਗਰ ਕੋਈ ਮੇਨ ਵਾਇਰ ਵੀ ਇਹਦੇ ਵਿੱਚ ਖਰਾਬ ਹੋ ਜਾਂਦੀ ਹੈ ਤਾਂ ਸਾਡਾ ਜਿਹੜਾ ਨੈਟਵਰਕ ਹੈ ਉਹ ਫੇਲ ਹੋ ਜਾਂਦਾ ਹੈ। ਇਹ ਇਸ ਦੀ ਹਾਨੀ ਕਹਿ ਸਕਦੇ ਹਾਂ, ਜਾਂ ਇਹਦੀਆਂ ਵਾਇਰਸ ਹੋਰ ਜੋੜਨ ਦੇ ਕਾਰਨ ਥੋੜ੍ਹੀ ਐਕਸਟੈਂਸ਼ਨ ਜੋ ਅਸੀਂ ਕਰਦੇ ਹਾਂ, ਥੋੜ੍ਹੀ ਕੋਸਟਲੀ ਵੀ ਹੈ। ਬਾਕੀ ਇਸ ਟਰੀ ਟੋਪੋਲੋਜੀ ਦੇ ਸਾਨੂੰ ਜ਼ਿਆਦਾ ਲਾਭ ਵੀ ਨਜ਼ਰ ਆਉਂਦੇ ਆ। Thank you.
ਦੇਖ ਹੀ ਚੁੱਕੇ ਹਾਂ ਜੀ, ਸੁਣ ਚੁੱਕੇ ਹਾਂ। ਇਹਦੇ ਵਿੱਚ ਅਸੀਂ ਆਸਾਨੀ ਦੇ ਨਾਲ ਜਿੰਨੇ ਮਰਜ਼ੀ, ਕਿਉਂਕਿ ਇਹ ਸਟਾਰ ਟੋਪੋਲੋਜੀ ਤੇ ਬੱਸ ਟੋਪੋਲੋਜੀ ਦਾ ਵਿਸਥਾਰ ਹੈ, ਐਕਸਟੈਂਸ਼ਨ ਹੈ, ਜਿੰਨੇ ਮਰਜ਼ੀ ਕੰਪਿਊਟਰ ਅਸੀਂ ਇਹਦੇ ਨਾਲ ਜੋੜ ਸਕਦੇ ਹਾਂ। ਪਲੱਸ ਇਹਦੀ ਨੁਕਸਾਨ ਵੀ ਅਸੀਂ ਸਮਝ ਕੇ ਅਗਰ ਇੱਕ ਨੈਟਵਰਕ ਕੋਈ ਮੇਨ ਕੇਬਲ ਟੁੱਟ ਜੇ ਤਾਂ ਉਹਦਾ ਜਿਹੜਾ ਉਹਦੇ ਨਾਲ ਲਿੰਕਡ ਨੈਟਵਰਕ ਹੈ ਉਹ ਠੱਪ ਹੋ ਜਾਂਦਾ। ਨੈਕਸਟ ਹੈ ਜੀ ਹਾਈਬ੍ਰਿਡ ਟੋਪੋਲੋਜੀ। ਹਾਈਬ੍ਰਿਡ ਟੋਪੋਲੋਜੀ ਜੋ ਹੈ ਉਹ ਸਾਡੇ ਦੋ ਜਾਂ ਦੋ ਤੋਂ ਵੱਧ ਕਿਸਮਾਂ ਦੀਆਂ ਟੋਪੋਲੋਜੀ ਨੂੰ ਮਿਲਾ ਕੇ ਬਣਦੀ ਹੈ। ਜਿਵੇਂ ਇਹਦੇ ਵਿੱਚ ਵੀ ਇੱਕ ਸਾਂਝੀ ਬੱਸ ਵਰਤੀ ਗਈ ਹੈ, ਦੇਖੋ ਸਾਂਝੀ ਤਾਰ ਹੈ, ਉਹਦੇ ਨਾਲ ਆ ਦੋ ਨੋਡ ਟੂ ਤੇ ਨੋਡ ਥ੍ਰੀ ਜੁੜੇ ਹੋਏ ਆ, ਨੀਚੇ ਸਟਾਰ ਟੋਪੋਲੋਜੀ ਵੀ ਉਹਦੇ ਨਾਲ ਅੱਗੇ ਜੁੜੀ ਹੋਈ ਹੈ ਤੇ ਗਾਂਹ ਟਰੀ ਟੋਪੋਲੋਜੀ ਨਾਲ ਜੁੜੀ ਹੋਈ ਹੈ। ਇਸ ਤਰ੍ਹਾਂ ਅਸੀਂ ਵੱਖ-ਵੱਖ ਨੈਟਵਰਕਸ ਨੂੰ ਜਦੋਂ ਇੱਕ ਹੋਰ ਸਾਂਝੀ ਬੱਸ ਦੇ ਨਾਲ ਜੋੜ ਦਿੰਦੇ ਹਾਂ ਤਾਂ ਉਹ ਇੱਕ ਹਾਈਬ੍ਰਿਡ ਟੋਪੋਲੋਜੀ ਦੇ ਤੌਰ ਤੇ ਵਰਤੀ ਜਾਂਦੀ ਹੈ। ਅੱਜ ਕੱਲ੍ਹ ਇੰਟਰਨੈਟ ਦੇ ਵਿੱਚ ਜੋ ਟੋਪੋਲੋਜੀ ਵਰਤੀ ਜਾਂਦੀ ਹੈ, ਇੰਟਰਨੈਟ ਦੇ ਵਿੱਚ ਜਾਂ ਵੈਨ ਦੇ ਵਿੱਚ, ਉਹ ਜ਼ਿਆਦਾਤਰ ਹਾਈਬ੍ਰਿਡ ਟੋਪੋਲੋਜੀ ਵਰਤੀ ਜਾਂਦੀ ਹੈ। ਲੈਨ ਦੇ ਵਿੱਚ ਜੋ ਅਸੀਂ ਬੱਸ ਵਰਤੀ ਹੈ ਜਾਂ ਸਟਾਰ ਜਾਂ ਰਿੰਗ ਟੋਪੋਲੋਜੀ ਹੈ, ਅਸੀਂ ਉਹਨਾਂ ਨੂੰ ਯੂਜ਼ ਕਰਦੇ ਹਾਂ। ਮੈਨ ਦੇ ਵਿੱਚ ਵੀ ਹਾਈਬ੍ਰਿਡ ਟੋਪੋਲੋਜੀ ਕਿਤੇ ਨਾ ਕਿਤੇ ਯੂਜ਼ ਹੋ ਜਾਂਦੀ ਹੈ। ਇਹਦੇ ਲਾਭ, ਕਿਉਂਕਿ ਇਹਦੀਆਂ ਇਹਦੇ 'ਚ ਗਲਤੀ ਪਤਾ ਲਗਾਉਣੀ ਹੋ ਜੇ ਥੋੜ੍ਹੀ ਜਿਹੀ ਉਹ ਈਜ਼ੀ ਹੈ, ਤੇ ਇਹਦਾ ਜੋ ਆਕਾਰ ਹੈ ਅਸੀਂ ਜਿੰਨਾ ਮਰਜ਼ੀ ਵਧਾ ਸਕਦੇ ਹਾਂ। ਇਹਦੇ ਜੋ ਨੁਕਸਾਨ ਹੈ, ਇਹਨੂੰ ਡਿਜ਼ਾਈਨ ਕਰਨਾ ਕੰਪਲੈਕਸ ਹੁੰਦਾ ਹੈ ਤੇ ਇਹਨੂੰ ਬਣਾਉਣਾ ਕੋਸਟਲੀ ਵੀ ਪੈਂਦਾ ਹੈ। ਅਸੀਂ ਸਾਰੇ ਹੀ ਅਸੀਂ ਮੋਬਾਈਲ ਵਰਤਦੇ ਹਾਂ। ਮੋਬਾਈਲ ਦੇ ਵਿੱਚ ਮੰਨ ਲਓ ਅਸੀਂ ਕਾਲ ਕਰਨੀ ਹੈ ਕਿਸੇ ਨੂੰ ਇੱਕ ਫੋਨ ਤੋਂ ਦੂਜੇ ਫੋਨ ਦੇ ਉੱਪਰ, ਉਹ ਜਦੋਂ ਅਸੀਂ ਕਾਲ ਕਰਦੇ ਹਾਂ, ਉਹ ਵੀ ਨੈੱਟਵਰਕਿੰਗ ਦੇ ਥਰੂ ਯੂਜ਼ ਹੁੰਦੀ ਹੈ। ਅਗਰ ਨੈੱਟਵਰਕ ਆ ਰਿਹਾ ਹੈ, ਟਾਵਰ ਦੀ ਰੇਂਜ ਆ ਰਹੀ ਹੈ, ਸਾਡੀ ਕਾਲ ਹੋ ਪਾਉਂਦੀ ਹੈ, ਅਗਰ ਅਦਰਵਾਈਜ਼ ਨਹੀਂ ਹੋ ਪਾਉਂਦੀ। ਉੱਥੇ ਵੀ ਕਿਤੇ ਨਾ ਕਿਤੇ ਟੋਪੋਲੋਜੀ ਦੀ ਵਰਤੋਂ ਸਾਡੀ ਡੇਲੀ ਲਾਈਫ ਦੇ ਵਿੱਚ ਅਸੀਂ ਕਰਦੇ ਹਾਂ। ਪਰ ਕਿਉਂਕਿ ਜੋ ਕੰਪਿਊਟਰ ਹੈ, ਉਹ ਮਾਈਕਰੋ ਸੈਕਿੰਡ ਦੇ ਵਿੱਚ ਕੰਮ ਕਰਦਾ ਹੈ, ਭਾਵ ਕਿ ਇੱਕ ਸਕਿੰਟ ਦਾ ਵੀ ਲੱਖਵਾਂ ਹਿੱਸਾ ਫਾਸਟ, ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਮੰਨ ਲਓ ਮੇਰੇ ਕੋਲ ਜੀਓ ਦਾ ਨੰਬਰ ਹੈ, ਜਦੋਂ ਮੈਂ ਕਿਸੇ ਨੂੰ ਕਾਲ ਕਰ ਰਿਹਾ, ਉਹਦੇ ਕੋਲ ਬੀ ਐਸ ਐਨ ਐਲ ਦਾ ਨੰਬਰ ਹੈ, ਮੰਨ ਲਓ ਨੇੜੇ ਸਾਡੇ ਜੋ ਟਾਵਰ ਲੱਗੇ ਹੋਏ ਆ, ਉਹ ਏਅਰਟੈਲ ਦੇ ਲੱਗੇ ਹੋਏ ਆ, ਤਾਂ ਜਦੋਂ ਅਸੀਂ ਕਾਲ ਕਰਾਂਗੇ, ਉਹ ਨੈੱਟਵਰਕ ਨੇ ਆਪਣੇ ਆਪ ਹੀ ਉਹਦੀ ਸਪੀਡ ਹੀ ਇੰਨੀ ਜ਼ਿਆਦਾ ਹੈ, ਉਹ ਆਪਣੇ ਆਪ ਹੀ ਜੋ ਨੀਅਰੈਸਟ ਟਾਵਰ ਲੱਗਿਆ ਹੋਇਆ, ਮੰਨ ਲਓ ਏਅਰਟੈਲ ਦਾ ਜਾਂ ਜੀਓ ਕੰਪਨੀ ਦਾ, ਉਹਨੇ ਉੱਥੋਂ ਉਹਨੂੰ ਚੱਕ ਕੇ ਉਹ ਨਾਲ ਦੀ ਨਾਲ ਹੀ ਮੰਨ ਲਓ ਜੀਓ ਦੇ ਨਾਲ ਜੋ ਰੂਟਰਸ ਲੱਗੇ ਹੋਏ ਆ, ਉਹ ਸਾਡੀ ਜਿਹੜੀ ਕਾਲ ਆ, ਉਹ ਕਨੈਕਟ ਹੋ ਜਾਂਦੀ ਹੈ। ਇਹ ਫਾਸਟ ਹੋਣ ਦੇ ਕਾਰਨ ਅਸੀਂ ਸਾਰੇ ਡੇਲੀ ਲਾਈਫ ਦੇ ਵਿੱਚ ਮੋਬਾਈਲ ਕਨੈਕਟ ਕਰਨ ਦੇ ਲਈ ਵੀ ਇਹਦੀ ਯੂਜ਼ ਕਰਦੇ ਹਾਂ। ਇੰਟਰਨੈਟ ਦੇ ਉੱਪਰ ਵੀ ਜਦੋਂ ਅਸੀਂ ਇੰਟਰਨੈਟ ਬਣਾਉਂਦੇ ਹਾਂ, ਤਾਂ ਅਸੀਂ ਇੰਟਰਨੈਟ ਦੇ ਵਿੱਚ ਵੀ ਇਹਦੀ ਵਰਤੋਂ ਆਪਦੀ ਅਸੀਂ ਸਾਰੇ ਹੀ ਰੋਜ਼ਾਨਾ ਯੂਜ਼ ਜ਼ਰੂਰ ਕਰਦੇ ਹਾਂ, ਪਰ ਸਾਨੂੰ ਪਤਾ ਨਹੀਂ ਹੁੰਦਾ ਵੀ ਇਹਦੇ ਇਹ ਬੈਕਐਂਡ ਤੇ ਕੀ ਚੀਜ਼ ਕੰਮ ਕਰਦੀ ਹੈ, ਇਹ ਬੈਕਐਂਡ ਤੇ ਕਿਸ ਤਰ੍ਹਾਂ ਨੈੱਟਵਰਕ ਬਣਾਇਆ ਗਿਆ, ਕਿਸ ਤਰ੍ਹਾਂ ਇਹ ਇੰਟਰਨੈਟ ਬਣਿਆ, ਕਿਸ ਤਰ੍ਹਾਂ ਇਹ ਕਨੈਕਟ ਹੋ ਜਾਂਦਾ। ਇਹ ਸਾਰੀਆਂ ਟੋਪੋਲੋਜੀਜ਼ ਦੇ ਬਾਰੇ ਅਸੀਂ ਦੇਖਿਆ ਵੀ ਨੀਚੇ ਬਹੁਤ ਹੀ ਸਾਰਾ ਸਾਰੇ ਹਜ਼ਾਰਾਂ ਲੱਖਾਂ ਜੋ ਸੌਫਟਵੇਅਰ ਇੰਜੀਨੀਅਰਸ ਹੈ, ਹਾਰਡਵੇਅਰ ਇੰਜੀਨੀਅਰਸ ਹੈ, ਉਹ ਕੰਮ ਕਰ ਰਹੇ ਹੁੰਦੇ ਆ, ਅਲੱਗ-ਅਲੱਗ ਆਪਦੀਆਂ ਜੌਬਸ ਨਿਭਾ ਰਹੇ ਹੁੰਦੇ ਆ, ਫਿਰ ਜਾ ਕੇ ਸਾਨੂੰ ਉਹਦੀ ਫੈਸਿਲਿਟੀਜ਼ ਮਿਲਦੀਆਂ ਜੀ। ਇਹੀ ਮੇਰਾ ਅੱਜ ਦਾ ਟੌਪਿਕ ਸੀਗਾ ਜੀ। Thank you so much. ਜੀ ਜੀ ਉਹਦੇ ਵਿੱਚ ਸਾਰੇ ਕੰਪਿਊਟਰ ਕਿਸ ਤਰ੍ਹਾਂ ਜੁੜੇ ਹੁੰਦੇ ਆ ਜੀ ਰਿੰਗ ਟੋਪੋਲੋਜੀ ਦੇ ਵਿੱਚ? ਹਾਂਜੀ ਮੈਮ।
ਜਿਵੇਂ ਰਿੰਗ ਹੁੰਦੀ ਹੈ ਸਰ,
ਰਿੰਗ ਦੀ ਸ਼ੇਪ 'ਚ ਸਰ।
ਹਾਂਜੀ,
ਜਿਵੇਂ ਰਿੰਗ ਨਾਲ ਅ, ਮਤਲਬ ਸਾਰੇ ਰਾਉਂਡ ਸ਼ੇਪ 'ਚ ਹੋਣ, ਆਪਸ 'ਚ ਇੰਟਰਕਨੈਕਟਡ ਹੋਣ। ਜਿਵੇਂ ਆਪਾਂ ਤੁਸੀਂ ਸਾਰੇ ਐ ਬੈਠੇ ਹੋ, ਇਹ ਇੱਕ ਤਰ੍ਹਾਂ ਦੀ ਰਿੰਗ ਬਣ ਜਾਏਗੀ ਗੋਲ।
Very good. ਜਦੋਂ ਸਾਰੇ ਕੰਪਿਊਟਰ ਇੱਕ ਗੋਲ ਦਾਇਰੇ ਵਿੱਚ ਜੁੜੇ ਹੋਣ ਤਾਂ ਉਹਨੂੰ ਅਸੀਂ ਰਿੰਗ ਟੋਪੋਲੋਜੀ ਕਹਾਂਗੇ। ਬੱਸ ਟੋਪੋਲੋਜੀ ਕੀ ਹੁੰਦੀ ਹੈ ਜੀ ਸਭ ਤੋਂ ਪਹਿਲਾਂ? ਹਾਂਜੀ ਮੈਮ।
ਸਰ, ਬੱਸ ਵਾਂਗੂ ਸਰ, ਜੁੜੇ ਹੋਏ ਸੀ ਕੰਪਿਊਟਰ ਸਾਰੇ, ਜਿਵੇਂ ਬੱਸ ਦੀ ਸ਼ੇਪ 'ਚ ਉਧਰਲੀ ਸਾਈਡ।
ਹਾਂਜੀ ਹਾਂਜੀ ਸਾਂਝੀ ਬੱਸ ਦੇ ਨਾਲ, ਕੇਬਲ ਦੇ ਨਾਲ ਸਾਰੇ ਕੰਪਿਊਟਰ ਜੁੜੇ ਹੁੰਦੇ, ਉਹਨੂੰ ਅਸੀਂ ਬੱਸ ਟੋਪੋਲੋਜੀ ਕਹਿੰਦੇ ਹਾਂ। ਟਰੀ ਟੋਪੋਲੋਜੀ ਕੀ ਹੁੰਦੀ ਹੈ ਜੀ?
ਟਰੀ ਦੀ ਸ਼ੇਪ 'ਚ ਸੀ ਸਰ।
ਹਾਂਜੀ ਮੈਮ।
ਸਰ, ਟਰੀ ਦੀ ਸ਼ੇਪ ਜਿਵੇਂ ਪਹਿਲਾਂ ਇੱਕ ਕੰਪਿਊਟਰ, ਫਿਰ ਉਹਦੇ ਕਨੈਕਸ਼ਨ ਦੋ।
ਇਹਦਾ ਮਤਲਬ ਸਾਰਿਆਂ ਨੂੰ ਸਮਝ ਆ ਗਿਆ ਜੀ ਮੇਰਾ topic. Thank you so much.